ਸਾਨੂੰ थाना ਥਰਮਲ ਵਿਖੇ ਇਤਲਾਹ ਮਿਲੀ ਸੀ ਜਿੱਥੇ ਕੰਪਲੇਨੈਂਟ ਸੀ ਮਨਜੀਤ ਕੌਰ ਉਹਨਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਉਹ ਕਿਤੇ ਜਾ ਰਹੇ ਸੀਗੇ ਤੇ ਇੱਕ ਮੋਟਰਸਾਈਕਲ ਤੇ ਇੱਕ ਜੋਮੈਟੋ ਵਾਲਾ ਲੜਕਾ ਸੀਗਾ ਉਹ ਉੱਥੇ ਆਇਆ ਤੇ ਉਹਨਾਂ ਦੀਆਂ ਕੰਨਾਂ 'ਚੋਂ ਜਿਹੜੀਆਂ ਵਾਲੀਆਂ ਸੀ ਖੋ ਕੇ ਲੈ ਗਿਆ ਪੱਟ ਕੇ ਲੈ ਗਿਆ ਬੀਸਿਕਲੀ ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ थाना ਥਰਮਲ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਗਿਆ ਮੁਕੱਦਮਾ ਦਰਜ ਕਰਕੇ ਅਸੀਂ ਇਹਦੇ ਵਿੱਚ ਵੱਖ-ਵੱਖ ਟੀਮਾਂ थाना ਥਰਮਲ ਤੇ ਪੀਸੀਆਰ ਦੀ ਟੀਮ ਹੈ ਜਿਹੜਾ ਇੰਚਾਰਜ ਪੀਸੀਆਰ ਐਸ ਐ ਸੰਜੀਵ ਹੈ ਇਹਨਾਂ ਦੀ ਟੀਮਾਂ ਅਸੀਂ ਵੱਖ-ਵੱਖ ਬਣਾਈਆਂ ਇਹਨਾਂ ਦੋ ਟੀਮਾਂ ਨੇ ਸੀਸੀਟੀਵੀ ਫੁਟੇਜ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਤਹਿਤ ਕੰਮ ਕਰਦੇ ਹੋਏ ਜਿਹੜਾ ਇਹ ਦੋਸ਼ੀ ਸੀਗਾ ਆਕਾਸ਼ਦੀਪ ਕੁਮਾਰ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੁਣ ਇਸ ਜਿਹੜਾ ਦੋਸ਼ੀ ਹੈਗਾ ਅਸੀਂ ਇਸ ਦਾ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਜੋ ਜੋ ਵੀ ਇਹਦੇ ਵਿੱਚ ਖੋ ਹੋਇਆ ਹੈਗਾ ਫਿਰ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ ਇਹ ਪ੍ਰਾਣਾਮ ਕਦਮ ਹੈ ਸਰਕਾਰ ਦਾ ਜੋ ਪ੍ਰੀਲਿਮినਰੀ ਪੁੱਛਗਿੱਛ ਅਜੇ ਤੱਕ ਇਹਦੇ ਸਾਹਮਣੇ ਆਇਆ ਵੀ ਇਹਦਾ ਕੋਈ ਪਾਸਟ ਰਿਕਾਰਡ ਹੈ ਨਹੀਂ ਇਹ ਜੋਮੈਟੋ ਦੀ ਡਿਲੀਵਰੀ ਦਾ ਕੰਮ ਕਰਦਾ ਹੈਗਾ ਬਾਕੀ ਫਿਰ ਵੀ ਜੇਸੀ ਰਿਮਾਂਡ ਹਾਸਲ ਕਰ ਤੋਂ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਡੀਪਲੀ ਦੇਖਾਂਗੇ ਕਿਤੇ ਹੋਰ ਕੋਈ ਮਕਦਮਾ ਦਰਜ ਹੈ ਜਾਂ ਕਿੱਦਾਂ ਹੈ ਤੇ ਬੰਦੀ ਅਕੋਰਡਿੰਗਲੀ ਬੰਦੀ ਕਰਵਾਈ ਕਰਾਂਗੇ। ਨੀ ਹਜੇ ਅਸੀਂ ਜਿਹੜਾ ਦੋਸ਼ੀ ਹੈਗਾ ਉਸ ਨੂੰ ਅਰੈਸਟ ਕਰ ਲਿਆ ਹੈਗਾ ਜੀ ਬਾਕੀ ਹੁਣ ਦੋਸ਼ੀ ਦੀ ਜੋ ਸਖਤੀ ਨਾਲ ਪੁੱਛਗਿੱਛ ਕਰਾਂਗੇ ਫਿਰ ਅੱਗੇ ਜੋ ਵੀ ਹੋਊਗਾ ਫਿਰ ਅੱਗੇ ਦੀ ਕਾਰਵਾਈ ਕੀਤੀ ਜਾਊ। ਇਕੱਲਾ ਹੀ ਬੰਦਾ ਜੀ ਸਰ ਹਾਂਜੀ ਇਹ ਜਦੋਂ ਆਇਆ ਸੀਗਾ ਇਹ ਇਕੱਲਾ ਹੀ ਸੀਗਾ ਮੋਟਰਸਾਈਕਲ ਤੇ ਤੇ ਵਾਲਿਆਂ ਨਾਲ ਦੋ ਚਪਟ ਮਾਰ ਕੇ ਲੈ ਗਿਆ ਸੀਗਾ ਤਾਂ ਜਿਸ ਤੇ ਫਿਰ ਸਾਰੀ ਸੀਸੀਟੀਵੀ ਫੁਟੇਜ ਦੀ ਟ੍ਰੇਲ ਤੋਂ ਸੀ ਇਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਜੀ ਹੁਣ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਉਤ ਲਿਆਂਦੀ ਜਾਵੇ